ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਵਿਦੇਸ਼ ਮੰਤਰੀ ਨੂੰ ਬੰਗਲਾਦੇਸ਼ 'ਚ ਗੁਰਦੁਆਰਿਆਂ ਅਤੇ ਮੰਦਰਾਂ ਦੀ ਸੁਰੱਖਿਆ ਦੀ ਕੀਤੀ ਅਪੀਲ। ਰਵਨੀਤ ਬਿੱਟੂ ਨੇ ਪੱਤਰ ਲਿਖਦੇ ਹੋਏ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੂੰ ਢਾਕਾ ਸਥਿਤ ਦੋ ਇਤਿਹਾਸਿਕ ਸਿੱਖ ਧਾਰਮਿਕ ਸਥਾਨਾਂ ਗੁਰਦੁਆਰਾ ਨਾਨਕਸ਼ਾਹੀ ਅਤੇ ਗੁਰਦੁਆਰਾ ਸੰਗਤ ਟੋਲਾ ਦੀ ਸੁਰੱਖਿਆ ਦਾ ਮੁੱਦਾ ਬੰਗਲਾਦੇਸ਼ ਦੀ ਸੈਨਾ ਦੇ ਅਧਿਕਾਰੀਆਂ ਕੋਲ ਉਠਾਉਣ ਦੀ ਕੀਤੀ ਮੰਗ। ਜਲੰਧਰ ਜ਼ਿਲ੍ਹੇ ਦੇ ਥਾਣਾ ਨੰਬਰ ਅੱਠ ਅਧੀਨ ਪੈਂਦੇ ਪਠਾਨਕੋਟ ਚੌਂਕ ਕੋਲ ਇੱਕ ਫਿਲਮੀ ਸਟਾਈਲ ਵਾਂਗ ਮੋਟਰਸਾਈਕਲ ਸਵਾਰ ਕਰੀਬ ਸੱਤ ਅੱਠ ਨੌਜਵਾਨਾਂ ਨੇ ਕਾਲੇ ਰੰਗ ਦੀ ਥਾਰ ਗੱਡੀ ਨੂੰ ਘੇਰਿਆ। ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਮੋਗਾ 'ਚ ਤੇਜ਼ ਰਫ਼ਤਾਰ ਕੈਂਟਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ। ਇਸ ਹਾਦਸੇ 'ਚ ਬਾਈਕ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ। ਮ੍ਰਿਤਕ ਦੀ ਪਹਿਚਾਣ ਜਗਸੀਰ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਹੋਈ ਹੈ। ਸੁਖਬੀਰ ਬਾਦਲ ਦੇ ਮੁਆਫੀਨਾਮੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ, ਕਿਹਾ ਮੁਆਫੀ ਭੁੱਲਾਂ ਦੀ ਹੁੰਦੀ ਹੈ, ਇਹ ਭੁੱਲ ਨਹੀਂ ਗੁਨਾਹ ਹੈ। ਉਹਨਾਂ ਕਿਹਾ ਕਿ ਜ਼ਰੂਰੀ ਦਸਤਾਵੇਜ਼ ਇਕੱਠੇ ਕੀਤੇ ਹਨ ਤੇ ਥੋੜੇ ਦਿਨਾਂ ਵਿੱਚ ਹੀ ਅਸੀਂ ਵੱਡਾ ਖੁਲਾਸਾ ਕਰਾਂਗੇ। ਮੁਕੇਰੀਆਂ ਨੇੜੇ ਹਾਜੀਪੁਰ ਮਾਨਸਰ ਰੋਡ ਤੇ ਦੇਰ ਸ਼ਾਮ ਅਣਪਛਾਤੇ ਵਾਹਨ ਦੀ ਲਪੇਟ 'ਚ ਆਉਣ ਨਾਲ ਮਾਂ ਬੇਟੀ ਦੀ ਮੌਤ, ਜਦਕਿ ਕਈ ਲੋਕ ਗੰਭੀਰ ਰੂਪ 'ਚ ਜ਼ਖਮੀ, ਜਿਨ੍ਹਾਂ ਨੂੰ ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਪਟਿਆਲਾ ਪੁਲਿਸ ਦੀ ਵੱਡੀ ਕਾਰਵਾਈ, ਕਾਰ ਚੋਰੀ ਕਰਕੇ ਵੇਚਣ ਵਾਲੇ ਜੀਜਾ ਸਾਲਾ ਗ੍ਰਿਫਤਾਰ, ਤਿੰਨ ਕਾਰਾਂ ਤੇ ਸਪੇਅਰ ਪਾਰਟਸ ਬਰਾਮਦ। ਪਿੰਡ ਬੁਟਾਰੀ 'ਚ ਦਿਲ ਦਹਿਲਾ ਦੇਣ ਵਾਲੀ ਘਟਨਾ, ਗ੍ਰੰਥੀ ਨੇ ਤਲਵਾਰ ਨਾਲ ਵੱਢਿਆ ਨੌਜਵਾਨ ਦਾ ਗੁੱਟ, ਮੁਲਜ਼ਮ ਫਰਾਰ। ਬਿਜਲੀ ਦੀ ਮੁਰੰਮਤ ਕਰ ਰਹੇ ਵਿਅਕਤੀ ਦੀ ਕਰੰਟ ਲੱਗਣ ਨਾਲ ਹੋਈ ਮੌਤ। ਮ੍ਰਿਤਕ ਦੀ ਪਹਿਚਾਣ ਸੰਨੀ ਵਾਸੀ ਸ਼ਿਵਨਗਰ ਜਲੰਧਰ ਵਜੋਂ ਹੋਈ। ਰੈਣਕ ਬਾਜ਼ਾਰ ਦੇ ਵਪਾਰੀ ਮਾਨਵ ਖੁਰਾਣਾ ਨੂੰ ਗੋਲੀ ਲੱਗੀ ਤੇ ਜਲੰਧਰ 'ਚ ਉਸ ਦੀ ਮੌਤ ਹੋ ਗਈ। ਮਾਨਵ ਖੁਰਾਣਾ ਦਾ ਰੈਣਕ ਬਾਜ਼ਾਰ 'ਚ ਚੀਪ ਕਾਰਨਰ ਦਾ ਸ਼ੋਰੂਮ ਹੈ। ਮਾਨਵ ਦੇ ਸਿਰ 'ਚ ਗੋਲੀ ਲੱਗਣ ਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ। ਪਿੰਡ ਪੰਡਾਲਬੇਟ ਵਿੱਚ ਬਾਰ੍ਹਵੀਂ ਜਮਾਤ ਦੇ ਵਿਦਿਆਰਥੀ ਨੇ ਸਿਹਤ ਖਰਾਬ ਹੋਣ ਕਾਰਨ ਘਰ ਵਿੱਚ ਪਈ ਦਵਾਈ ਖਾ ਲਈ, ਜਿਸ ਨਾਲ ਹਾਲਤ ਵਿਗੜ ਗਈ ਤੇ ਹਸਪਤਾਲ ਲਿਜਾਂਦੇ ਹੀ ਉਸ ਦੀ ਮੌਤ ਹੋ ਗਈ।
ਬੰਗਲਾਦੇਸ਼ ਵਿੱਚ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਅਸਤੀਫੇ ਦੇ ਵਿਰੋਧ ਵਿੱਚ ਹੋਈ ਹਿੰਸਾ 'ਚ ਇੱਕ ਸੌ ਪੈਂਤੀ ਲੋਕਾਂ ਦੀ ਹੋਈ ਮੌਤ। ਬਦਮਾਸ਼ਾਂ ਨੇ ਹਸਪਤਾਲਾਂ, ਹੋਟਲਾਂ ਤੇ ਹੋਰ ਜਨਤਕ ਥਾਵਾਂ ਨੂੰ ਲਗਾਈ ਅੱਗ। ਹਿੰਸਾ ਤੋਂ ਬਾਅਦ ਪੂਰੇ ਦੇਸ਼ ਵਿੱਚ ਅਰਾਜਕਤਾ ਅਤੇ ਅਸ਼ਾਂਤੀ ਦਾ ਮਾਹੌਲ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਬ੍ਰਿਟੇਨ ਤੋਂ ਮੰਗੀ ਸ਼ਰਨ। ਜਦੋਂ ਤੱਕ ਬ੍ਰਿਟਿਸ਼ ਸਰਕਾਰ ਉਸ ਨੂੰ ਰਾਜਨੀਤਿਕ ਸ਼ਰਨ ਨਹੀਂ ਦਿੰਦੀ, ਉਹ ਅਸਥਾਈ ਤੌਰ 'ਤੇ ਰਹੇਗੀ ਭਾਰਤ।
ਈਰਾਨ ਸਮਰਥਿਤ ਹਿਜ਼ਬੁੱਲਾ ਕਮਾਂਡਰ ਫੁਆਦ ਸ਼ੁਕਰ ਅਤੇ ਹਮਾਸ ਦੇ ਮੁਖੀ ਇਸਮਾਇਲ ਹਾਨੀਏ ਦੀ ਮੌਤ ਤੋਂ ਬਾਅਦ ਕਿਸੇ ਵੀ ਸਮੇਂ ਇਜ਼ਰਾਈਲ ਤੇ ਈਰਾਨੀ ਹਮਲਾ ਹੋਣ ਦੀ ਸੰਭਾਵਨਾ। ਇਸ ਦੌਰਾਨ ਇਜ਼ਰਾਈਲ ਅਤੇ ਹਿਜ਼ਬੁੱਲਾ ਵਿਚਕਾਰ ਡਰੋਨ ਹਮਲੇ ਹੋਏ ਤੇਜ਼। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਭਾਰਤ ਨੂੰ ਕਸ਼ਮੀਰ ਮੁੱਦੇ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਕੀਤੀ ਅਪੀਲ। ਇਸ ਦੇ ਬਾਵਜੂਦ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਨਹੀਂ ਆ ਰਿਹਾ ਬਾਜ਼। ਪੀਐਮ ਸ਼ਰੀਫ ਇਹ ਦੱਸਣਾ ਨਹੀਂ ਭੁੱਲੇ ਕਿ ਪਾਕਿਸਤਾਨ ਇੱਕ ਪਰਮਾਣੂ ਸ਼ਕਤੀ ਹੈ। ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਫਿਜੀ ਦੇ ਸਰਵਉੱਚ ਨਾਗਰਿਕ ਪੁਰਸਕਾਰ Companion of the Order of Fiji ਨਾਲ ਕੀਤਾ ਗਿਆ ਸਨਮਾਨਿਤ। ਮੁਰਮੂ ਨੇ ਦੋਵਾਂ ਦੇਸ਼ਾਂ ਦੇ ਸਬੰਧਾਂ ਦੀ ਕੀਤੀ ਪ੍ਰਸ਼ੰਸਾ। ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਡੈਮੋਕ੍ਰੇਟਿਕ ਪਾਰਟੀ ਤੋਂ ਰਾਸ਼ਟਰਪਤੀ ਅਹੁਦੇ ਲਈ ਅਧਿਕਾਰਤ ਨਾਮਜ਼ਦਗੀ ਕੀਤੀ ਪ੍ਰਾਪਤ। ਇਸ ਨਾਲ ਉਹ ਪਾਰਟੀ ਤੋਂ ਰਾਸ਼ਟਰਪਤੀ ਚੋਣ ਟਿਕਟ ਹਾਸਲ ਕਰਨ ਵਾਲੀ ਬਣੀ ਪਹਿਲੀ ਭਾਰਤੀ ਅਫਰੀਕੀ ਮਹਿਲਾ। ਅਮਰੀਕਾ ਦੇ ਸੈਂਟਰਲ ਵੈਲੀ ਕੈਲੀਫੋਰਨੀਆ ਦੇ ਸ਼ਹਿਰ ਫਰਜ਼ੀਨੋ ਵਿੱਚ ਧੂਮਧਾਮ ਨਾਲ ਮਨਾਇਆ ਤੀਆਂ ਦਾ ਤਿਉਹਾਰ। ਪਿਛਲੇ ਤਿੰਨ ਦਹਾਕਿਆਂ ਤੋਂ ਇੱਥੇ ਮਨਾਈਆਂ ਜਾ ਰਹੀਆਂ ਨੇ ਤੀਆਂ। ਬੰਗਲਾਦੇਸ਼ ਵਿੱਚ ਹਿੰਸਾ ਦਾ ਦੌਰ ਅਜੇ ਵੀ ਜਾਰੀ। ਦੇਸ਼ ਵਿੱਚ ਹਿੰਦੂਆਂ ਦੇ ਘਰਾਂ, ਵਪਾਰਿਕ ਅਦਾਰਿਆਂ ਤੇ ਮੰਦਰਾਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਸਤਾਈ ਜ਼ਿਲ੍ਹਿਆਂ ਵਿੱਚ ਹਿੰਦੂਆਂ ਦਾ ਕੀਮਤੀ ਸਮਾਨ ਵੀ ਲੁੱਟਿਆ। ਬ੍ਰਿਟੇਨ ਨੇ ਆਪਣੇ ਨਾਗਰਿਕਾਂ ਨੂੰ ਤੁਰੰਤ ਲੈਬਨਾਨ ਛੱਡਣ ਦੇ ਦਿੱਤੇ ਆਦੇਸ਼। ਕਿਹਾ, ਬ੍ਰਿਟੇਨ ਦੇ ਜਿੰਨੇ ਵੀ ਨਾਗਰਿਕ ਲੈਬਨਾਨ 'ਚ ਹਨ, ਜਲਦੀ ਉੱਥੋਂ ਚਲੇ ਜਾਣ। ਅਮਰੀਕੀ ਰਾਸ਼ਟਰਪਤੀ ਚੋਣਾਂ ਵਿੱਚ ਭਾਰਤੀ ਮੂਲ ਦੀ ਕਮਲਾ ਹੈਰਿਸ ਦੇ ਦਾਖਲ ਹੋਣ ਤੋਂ ਬਾਅਦ ਮੁਕਾਬਲਾ ਹੋਇਆ ਦਿਲਚਸਪ। ਤਾਜ਼ਾ ਸਰਵੇਖਣ ਵਿੱਚ ਕਮਲਾ ਹੈਰਿਸ ਟਰੰਪ ਤੋਂ ਅੱਗੇ। ਇਸ ਸਮੇਂ ਪੂਰੀ ਦੁਨੀਆ ਦਾ ਧਿਆਨ ਅਮਰੀਕੀ ਰਾਸ਼ਟਰਪਤੀ ਚੋਣਾਂ ਵੱਲ।
ਕਾਂਗਰਸ ਨੇਤਾ ਪ੍ਰਿਯੰਕਾ ਗਾਂਧੀ ਵਾਡਰਾ ਨੇ ਮੋਦੀ ਸਰਕਾਰ ਤੇ ਬ੍ਰੋਡਕਾਸਟਿੰਗ ਸਰਵਿਸ ਬਿੱਲ ਲਿਆ ਕੇ digital media, social media, O T T ਪਲੇਟਫਾਰਮਾਂ ਜੋ ਨਿੱਜੀ ਤੌਰ ਤੇ ਲਿਖਣ ਅਤੇ ਬੋਲਣ ਵਾਲਿਆਂ ਤੇ ਲਗਾਮ ਲਗਾਉਣ ਦੀ ਤਿਆਰੀ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਇਹਨਾਂ ਕਾਰਵਾਈਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਚੰਡੀਗੜ੍ਹ ਗਰੁੱਪ ਆਫ ਕਾਲਜਿਸ ਝੰਜੇੜੀ ਆਪਣੇ ਦੋ ਹਜ਼ਾਰ ਚੌਵੀ ਬੈਚ ਲਈ ਪਲੇਸਮੈਂਟ ਪ੍ਰਾਪਤੀਆਂ ਦੇ ਇੱਕ ਹੋਰ ਸਾਲ ਦੀ ਘੋਸ਼ਣਾ ਕਰਕੇ ਬਹੁਤ ਖੁਸ਼ ਹੈ। ਅਕਾਦਮਿਕ ਉੱਤਮਤਾ ਅਤੇ ਉਦਯੋਗ ਦੀ ਤਿਆਰੀ ਪ੍ਰਤੀ ਅਟੁੱਟ ਵਚਨਬੱਧਤਾ ਦਾ ਪ੍ਰਦਰਸ਼ਨ ਕਰਦੇ ਹੋਏ ਸੀ ਜੀ ਸੀ ਨੇ ਇੱਕ ਵਾਰ ਫਿਰ ਭਾਰਤ ਦੇ ਵਿੱਚ ਇੱਕ ਪ੍ਰਮੁੱਖ ਵਿੱਦਿਅਕ ਸੰਸਥਾ ਵਜੋਂ ਆਪਣੀ ਯੋਗਤਾ ਨੂੰ ਸਾਬਤ ਕੀਤਾ ਹੈ।
ਅਸਾਮ ਸਰਕਾਰ ਲੈਂਡ ਜਿਹਾਦ ਅਤੇ ਲਵ ਜਿਹਾਦ ਖਿਲਾਫ ਫੈਸਲਾਕੁੰਨ ਕਾਰਵਾਈ ਕਰ ਰਹੀ ਹੈ। ਹਿਮਾਂਤਾ ਸਰਕਾਰ ਦੋਵਾਂ ਨੂੰ ਰੋਕਣ ਦੇ ਲਈ ਕਾਨੂੰਨ ਲਿਆ ਰਹੀ ਹੈ। ਮੁੱਖ ਮੰਤਰੀ ਹਿਮੰਤ ਬਿਸਵਾ ਸਰਮਾ ਦਾ ਕਹਿਣਾ ਹੈ ਕਿ ਉਹ ਲਵ ਜਿਹਾਦ ਅਤੇ ਲੈਂਡ ਜਿਹਾਦ ਦੇ ਖਿਲਾਫ ਕੰਮ ਕਰਨਗੇ। ਫੌਜ ਦੇ ਤਿੰਨਾਂ ਵਿੰਗਾਂ ਦੇ ਅਧਿਕਾਰੀਆਂ ਨੇ ਅੱਜ ਵਿੱਤੀ ਯੋਜਨਾਵਾਂ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ। ਮੀਟਿੰਗ ਦਾ ਉਦੇਸ਼ ਤਿੰਨਾਂ ਸੇਵਾਵਾਂ ਵਿਚਕਾਰ ਏਕੀਕਰਨ ਨੂੰ ਯਕੀਨੀ ਬਣਾਉਣਾ। ਇਸ ਸਿਖਰ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਸੀਡੀਐਸ ਜਨਰਲ ਅਨਿਲ ਚੌਹਾਨ ਵੱਲੋਂ ਕੀਤੀ ਗਈ। ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਮਾਨਸੂਨ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਗੁਜਰਾਤ ਅਤੇ ਮਹਾਰਾਸ਼ਟਰ ਸਣੇ ਦੇਸ਼ ਦੇ ਕਈ ਰਾਜਾਂ ਦੇ ਵਿੱਚ ਭਾਰੀ ਮੀਂਹ ਕਾਰਨ ਹੜ੍ਹਾਂ ਦੀ ਸਥਿਤੀ ਪੈਦਾ ਹੋ ਗਈ ਹੈ। ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੀਹ ਜੁਲਾਈ ਨੂੰ ਕੇਰਲ ਦੇ ਵਾਇਨਾਡ ਜ਼ਿਲ੍ਹੇ ਦੇ ਮੇਪੜੀ ਦੇ ਨੇੜੇ ਵੱਖ-ਵੱਖ ਪਹਾੜੀ ਇਲਾਕਿਆਂ ਦੇ ਵਿੱਚ ਜ਼ਮੀਨ ਖਿਸਕਣ ਨਾਲ ਭਾਰੀ ਤਬਾਹੀ ਹੋਈ ਹੈ। ਇਸ ਕੁਦਰਤੀ ਆਫਤ ਕਾਰਨ ਹੁਣ ਤੱਕ ਤਿੰਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਸੈਂਕੜੇ ਲੋਕ ਜ਼ਖਮੀ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਦੇ ਵਿੱਚ ਲਾਪਤਾ ਲੋਕਾਂ ਦੀ ਗਿਣਤੀ ਦੇ ਵਿੱਚ ਪਿਛਲੇ ਪੰਜ ਦਿਨਾਂ ਦੇ ਵਿੱਚ ਦੋ ਹੋਰ ਵਾਧਾ ਹੋਇਆ। ਹੁਣ ਸ਼੍ਰੀਖੰਡ ਦੇ ਵਿੱਚ ਇੱਕ ਹੀ ਦਿਨ ਦੋ ਲੋਕਾਂ ਦੇ ਲਾਪਤਾ ਹੋਣ ਦੀ ਸੂਚਨਾ ਮਿਲੀ ਹੈ। ਇਸ ਦੌਰਾਨ ਇਸ ਤਰ੍ਹਾਂ ਛੇ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਤੋਂ ਬਾਅਦ ਪੰਤਾਲੀ ਲੋਕ ਅਜੇ ਵੀ ਲਾਪਤਾ ਨੇ। ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਦੇ ਵਿੱਚ ਐਤਵਾਰ ਨੂੰ ਕਾਂਵੜ ਯਾਤਰਾ ਦੌਰਾਨ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਡੀਜੇ ਟਰਾਲੀ ਦੇ ਵਿੱਚ ਕਰੰਟ ਲੱਗਣ ਕਾਰਨ ਨੌ ਕਾਂਵੜੀਆਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਕਾਂਵੜੀਏ ਡੀਜੇ ਟਰਾਲੀ ਤੇ ਸਵਾਰ ਹੋ ਕੇ ਭੋਲੇ ਬਾਬਾ ਦੇ ਭਜਨ ਤੇ ਨੱਚ ਰਹੇ ਸਨ, ਪਰ ਅਚਾਨਕ ਡੀਜੇ ਟਰਾਲੀ ਦਾ ਇੱਕ ਹਿੱਸਾ ਹਾਈ ਵੋਲਟੇਜ ਤਾਰ ਦੇ ਵਿੱਚ ਫਸ ਗਿਆ, ਜਿਸ ਤੋਂ ਬਾਅਦ ਹਾਹਾਕਾਰ ਮਚ ਗਈ ਅਤੇ ਮੌਕੇ ਤੇ ਜਿਹੜਾ ਟਰਾਲੀ ਸੀ ਉਸ ਨੂੰ ਅੱਗ ਲੱਗ ਗਈ, ਜਿਸ ਕਾਰਨ ਨੌ ਲੋਕ ਬੁਰੀ ਤਰੀਕੇ ਦੇ ਨਾਲ ਝੁਲਸ ਗਏ। ਜਿਵੇਂ ਹੀ ਸੋਮਵਾਰ ਨੂੰ ਕੇਦਾਰ ਘਾਟੀ ਵਿੱਚ ਮੌਸਮ ਸਾਫ਼ ਹੋ ਗਿਆ ਤਾਂ ਐਮਆਈ ਸਤਾਰਾਂ ਅਤੇ ਚਿਨੂਕ ਨਾਲ ਏਅਰਲਿਫਟ ਬਚਾਅ ਸ਼ੁਰੂ ਹੋ ਗਿਆ ਹੈ। ਐਮਆਈ ਯਾਤਰੀਆਂ ਨੂੰ ਚਾਰਧਾਮ ਹੈਲੀਪੈਡ ਤੇ ਉਤਾਰ ਰਿਹਾ, ਜਦਕਿ ਚਿਨੂਕ ਗੋਚਰ ਹਵਾਈ ਪੱਟੀ ਤੇ ਉਤਰੇਗਾ। ਕੈਂਪ ਸੱਤ ਸੌ ਤੇਈ ਪਰਿਵਾਰਾਂ ਲਈ ਸਹਾਰਾ ਬਣਿਆ। ਮੁੱਖ ਮੰਤਰੀ ਦਫ਼ਤਰ ਵੱਲੋਂ ਜਾਰੀ ਤਾਜ਼ਾ ਅਧਿਕਾਰਿਕ ਅੰਕੜਿਆਂ ਅਨੁਸਾਰ ਪਹਾੜੀ ਜ਼ਿਲ੍ਹੇ ਦੇ ਵਿੱਚ ਮੈਪੜੀ ਅਤੇ ਹੋਰ ਗ੍ਰਾਮ ਪੰਚਾਇਤਾਂ ਦੇ ਵਿੱਚ ਕੁੱਲ ਸੋਲਾਂ ਬਚਾਅ ਕੈਂਪ ਹਨ। ਜ਼ਮੀਨ ਖਿਸਕਣ ਤੋਂ ਪ੍ਰਭਾਵਿਤ ਲੋਕ ਇੱਥੇ ਰਹਿ ਰਹੇ ਨੇ।
ਪ੍ਰਧਾਨ ਮੰਤਰੀ ਜਨ ਧਨ ਯੋਜਨਾ ਸਾਲ ਦੋ ਹਜ਼ਾਰ ਚੌਦਾਂ ਨੂੰ ਸ਼ੁਰੂ ਹੋਇਆ। ਇਸ ਯੋਜਨਾ ਨੂੰ ਉਦੇਸ਼ ਬੈਂਕਿੰਗ ਸੇਵਾਵਾਂ ਤੋਂ ਵਾਂਝੇ ਲੋਕਾਂ ਨੂੰ ਬੈਂਕਿੰਗ ਸੇਵਾਵਾਂ ਪ੍ਰਦਾਨ ਕਰਨਾ। ਪ੍ਰਧਾਨ ਮੰਤਰੀ ਜਨ ਧਨ ਖਾਤੇ ਨੂੰ ਲੈ ਕੇ ਇੱਕ ਨਵਾਂ ਅਪਡੇਟ ਆਇਆ। ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਲੋਕ ਸਭਾ ਦੇ ਵਿੱਚ ਕਿਹਾ ਕਿ ਜਨ ਧਨ ਖਾਤਿਆਂ ਦੀ ਗਿਣਤੀ ਬਵੰਜਾ ਕਰੋੜ ਨੂੰ ਪਾਰ ਕਰ ਗਈ। ਇਨਕਮ ਟੈਕਸ ਵਿਭਾਗ ਨੇ ਵਿੱਤੀ ਸਾਲ ਦੋ ਹਜ਼ਾਰ ਤੇਈ ਅਤੇ ਚੌਵੀ ਲਈ I T R file ਕਰਨ ਦੀ ਅੰਤਿਮ ਮਿਤੀ ਨਹੀਂ ਵਧਾਈ। ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਟੈਕਸ ਦਾਤਾਵਾਂ ਨੂੰ ਦੇਰੀ ਨਾਲ I T R file ਕਰਨੀ ਪਵੇਗੀ। ਇਸ ਦੇ ਲਈ ਪੰਜ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਵੀ ਭਰਨਾ ਪੈ ਸਕਦਾ। ਰਿਲਾਇੰਸ ਏ ਜੀ ਐਮ ਦੇਸ਼ ਦੀ ਸਭ ਤੋਂ ਵੱਡੀ ਕੰਪਨੀ ਹੈ। ਰਿਲਾਇੰਸ ਇੰਡਸਟਰੀਜ਼ ਦੀ ਸਾਲਾਨਾ ਆਮ ਮੀਟਿੰਗ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਹੋਵੇਗੀ। ਇਸ ਬੈਠਕ 'ਚ ਕੰਪਨੀ ਦੇ ਚੇਅਰਪਰਸਨ ਯਾਨੀ ਮੁਕੇਸ਼ ਅੰਬਾਨੀ ਸ਼ੇਅਰਧਾਰਕਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਇਲਾਵਾ ਏ ਜੀ ਐਮ 'ਚ ਕਈ ਵੱਡੇ ਫੈਸਲਿਆਂ ਦਾ ਐਲਾਨ ਵੀ ਕੀਤਾ ਜਾਵੇਗਾ। ਅੱਜ ਰੁਪਈਆ ਡਾਲਰ ਦੇ ਮੁਕਾਬਲੇ ਪੱਚੀ ਪੈਸੇ ਦੇ ਵਾਧੇ ਦੇ ਨਾਲ ਕਰ ਰਿਹਾ ਕਾਰੋਬਾਰ। ਰੁਪਈਆ ਜੀਵਨ ਕਾਲ ਦੇ ਹੇਠਲੇ ਪੱਧਰ ਤੇ ਪਹੁੰਚਿਆ। ਗਲੋਬਲ ਬਾਜ਼ਾਰ ਤੋਂ ਚੰਗੇ ਸੰਕੇਤਾਂ ਨੇ ਬਾਜ਼ਾਰ ਨੂੰ ਲਾਭ ਪਹੁੰਚਾਇਆ। ਭਾਰਤੀ ਸ਼ੇਅਰ ਬਾਜ਼ਾਰ ਵੀ ਵਾਧੇ ਦੇ ਨਾਲ ਕਰ ਰਿਹਾ ਕਾਰੋਬਾਰ। ਲਗਭਗ ਸਾਰੇ ਗਲੋਬਲ ਬਾਜ਼ਾਰ ਰਿਕਵਰੀ ਮੋਡ 'ਚ ਕਾਰੋਬਾਰ ਕਰ ਰਹੇ ਹਨ। ਗਲੋਬਲ ਬਾਜ਼ਾਰ 'ਚ ਭਾਰੀ ਵਿਕਰੀ ਹੋਈ। ਨਿੱਕਈ ਦੋ ਸੌ ਪੱਚੀ ਅਤੇ ਟੋਪੈਕਸ ਬਾਰਾਂ ਫੀਸਦੀ ਤੋਂ ਜ਼ਿਆਦਾ ਡਿੱਗੇ। ਅੱਜ ਜਾਪਾਨੀ ਸ਼ੇਅਰਾਂ ਦੇ ਨਾਲ ਨਾਲ ਭਾਰਤੀ ਸ਼ੇਅਰ ਬਾਜ਼ਾਰ 'ਚ ਵੀ ਤੇਜ਼ੀ ਦੇਖਣ ਨੂੰ ਮਿਲੀ। ਭਾਰਤ ਅਤੇ ਸ਼੍ਰੀਲੰਕਾ ਵਿਚਾਲੇ ਤੀਜਾ ਅਤੇ ਆਖਰੀ ਵਨਡੇ ਬੁੱਧਵਾਰ ਨੂੰ ਕੋਲੰਬੋ 'ਚ ਖੇਡਿਆ ਜਾਵੇਗਾ। ਭਾਰਤੀ ਟੀਮ ਸਤਾਈ ਸਾਲਾਂ ਤੋਂ ਸ਼੍ਰੀਲੰਕਾ ਖਿਲਾਫ ਕੋਈ ਵੀ ਦੁਵੱਲੀ ਸੀਰੀਜ਼ ਨਹੀਂ ਹਾਰੀ। ਇਸ ਵਾਰ ਭਾਰਤੀ ਟੀਮ ਤੀਸਰਾ ਵਨਡੇ ਜਿੱਤਣ ਦੀ ਪੂਰੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ। ਭਾਰਤੀ ਟੀਮ ਦੇ ਤਗਮੇ ਦੀ ਸਭ ਤੋਂ ਵੱਡੀ ਉਮੀਦ ਐਥਲੀਟ ਨੀਰਜ ਚੋਪੜਾ ਨੇ ਕੁਆਲੀਫਿਕੇਸ਼ਨ ਰਾਊਂਡ 'ਚ ਉਤਰੇ। ਪੈਰਿਸ ਓਲੰਪਿਕ 'ਚ ਜੈਵਲਿਨ ਥਰੋ ਦੇ ਕੁਆਲੀਫਿਕੇਸ਼ਨ 'ਚ ਟੋਕੀਓ ਗੋਲਡ ਮੈਡਲ ਜੇਤੂ ਨੇ ਪਹਿਲੇ ਥਰੋ 'ਚ ਹੀ ਉਣਾਨਵੇਂ ਪੁਆਇੰਟ ਚੌਂਤੀ ਮੀਟਰ ਜੈਵਲਿਨ ਸੁੱਟ ਕੇ ਫਾਈਨਲ 'ਚ ਆਪਣੀ ਜਗ੍ਹਾ ਪੱਕੀ ਕਰ ਲਈ।
ਵਿਨੇਸ਼ ਫੋਗਾਟ ਨੇ ਪੈਰਿਸ ਓਲੰਪਿਕ 'ਚ ਮੌਜੂਦਾ ਚੈਂਪੀਅਨ ਯੂਵੀ ਸੁਸਾਕੀ ਨੂੰ ਹਰਾ ਕੇ ਵੱਡਾ ਉਲਟਫੇਰ ਕੀਤਾ ਹੈ। ਇਸ ਦੇ ਨਾਲ ਭਾਰਤੀ ਪਹਿਲਵਾਨ ਨੇ ਟੂਰਨਾਮੈਂਟ ਦੇ ਕੁਆਟਰ ਫਾਈਨਲ 'ਚ ਵਿੱਚ ਪ੍ਰਵੇਸ਼ ਕਰ ਲਿਆ। ਇਸ ਸਮੇਂ ਦੁਨੀਆ ਭਰ ਦੀਆਂ ਨਜ਼ਰਾਂ ਪੈਰਿਸ ਦੇ ਵਿੱਚ ਚੱਲ ਰਹੀਆਂ ਓਲੰਪਿਕਸ 'ਤੇ ਟਿਕੀਆਂ ਹੋਈਆਂ ਹਨ। ਭਾਰਤ ਦਾ ਪ੍ਰਦਰਸ਼ਨ ਵੀ ਇਹਨਾਂ ਗੇਮਾਂ ਦੇ ਵਿੱਚ ਸ਼ਾਨਦਾਰ ਕਰ ਰਿਹਾ ਪ੍ਰਦਰਸ਼ਨ। ਪੈਰਿਸ ਓਲੰਪਿਕ 'ਚ ਭਾਰਤੀ ਟੀਮ ਦੇ ਪ੍ਰਸ਼ੰਸਕਾਂ ਲਈ ਅੱਜ ਦਾ ਦਿਨ ਬਹੁਤ ਵੱਡਾ ਹੋਣ ਵਾਲਾ ਹੈ। ਹਾਕੀ ਟੀਮ ਓਲੰਪਿਕ 'ਚ ਜਰਮਨੀ ਖਿਲਾਫ ਸੈਮੀਫਾਈਨਲ ਮੈਚ ਖੇਡੇਗੀ। ਭਾਰਤ ਦੀ ਨਿਸ਼ਾ ਦਹੀਆ ਨੇ ਪੈਰਿਸ ਓਲੰਪਿਕ 'ਚ ਮਹਿਲਾ ਕੁਸ਼ਤੀ ਦੇ ਅਠਾਹਠ ਕਿਲੋ ਭਾਰ ਵਰਗ ਦੇ ਵਿੱਚ ਸ਼ਾਨਦਾਰ ਸ਼ੁਰੂਆਤ ਕੀਤੀ। ਨਿਸ਼ਾ ਨੇ ਸਭ ਤੋਂ ਪਹਿਲਾਂ ਰਾਊਂਡ ਆਫ 'ਚ ਸੋਲਾਂ ਵਿੱਚ ਯੂਕਰੇਨ ਦੀ ਟੈਟੀਆਨਾ ਰਿਜ਼ਕੋ ਨੂੰ ਹਰਾਇਆ।
ਹਿੰਦੀ ਸਿਨੇਮਾ ਜਗਤ ਦੇ ਬਲੋਕਬਸਟਰ ਗਾਇਕ ਅਤੇ ਐਕਟਰ ਕਿਸ਼ੋਰ ਕੁਮਾਰ ਦਾ ਅੱਜ ਪਚਾਨਵੇਵਾਂ ਜਨਮ ਦਿਨ। ਆਪਣੀ ਗਾਇਕੀ 'ਚ ਵੱਖਰੇ ਅੰਦਾਜ਼ ਕਰਕੇ ਜਾਣੇ ਜਾਂਦੇ ਸੀ ਕਿਸ਼ੋਰ ਦਾ। ਹਾਫ ਟਿਕਟ ਵਰਗੀ ਫਿਲਮਾਂ 'ਚ ਅਦਾਕਾਰੀ ਕਰਕੇ ਵੀ ਫੈਨਸ ਦਾ ਜਿੱਤਿਆ ਦਿਲ। ਭਾਰਤੀ ਸਿਨੇਮਾ ਦੀਆਂ ਮਹਾਨ ਫਿਲਮਾਂ ਵਿੱਚੋਂ ਇੱਕ ਹਮ ਆਪਕੇ ਹੈਂ ਕੌਣ ਨੇ ਪੂਰੇ ਕੀਤੇ ਤੀਹ ਸਾਲ। ਸਲਮਾਨ ਖਾਨ, ਮਾਧੁਰੀ ਦੀਕਸ਼ਿਤ, ਰੇਣੂਕਾ ਸਹਾਨੇ, ਮੋਹਨੀਸ਼ ਬਹਿਲ ਸਮੇਤ ਕਈ ਦਿੱਗਜ ਸਿਤਾਰੇ ਰਹੇ ਸਨ ਫਿਲਮ ਦਾ ਹਿੱਸਾ। ਅਭਿਨੇਤਾ ਸਨੀ ਦਿਓਲ ਦੀ ਫਿਲਮ ਬੇਤਾਬ ਦੇ ਰਿਲੀਜ਼ ਦੇ ਇਕਤਾਲੀ ਸਾਲ ਪੂਰੇ ਹੋਏ। ਸਨੀ ਨੇ ਬੇਤਾਬ ਦੀ ਇਕਤਾਲੀਵੀਂ ਵਰ੍ਹੇਗੰਢ ਨੂੰ ਮਨਾਉਣ ਲਈ ਆਪਣੀ ਪਹਿਲੀ ਫਿਲਮ ਤੋਂ ਇੱਕ ਛੋਟਾ ਥਰੋਬੈਕ ਵੀਡੀਓ ਸਾਂਝਾ ਕੀਤਾ। ਕਲਿੱਪ ਨੂੰ ਸਾਂਝਾ ਕਰਦੇ ਹੋਏ ਉਹਨਾਂ ਲਿਖਿਆ, ਹੈਸ਼ਟੈਗ ਬੇਤਾਬ ਦੇ ਇਕਤਾਲੀ ਸਾਲ, ਮੇਰੀ ਪਹਿਲੀ ਫਿਲਮ। ਖਤਰੋਂ ਕੇ ਖਿਲਾੜੀ ਚੌਦਾਂ ਫਿਲਮ ਨਿਰਮਾਤਾ ਰੋਹਿਤ ਸ਼ੈਟੀ ਵੱਲੋਂ ਹੋਸਟ ਕੀਤਾ ਸ਼ੋਅ ਉਸ ਵੇਲੇ ਸੁਰਖੀਆਂ 'ਚ ਆਇਆ ਜਦ ਕੰਟੈਸਟੈਂਟ ਅਸੀਮ ਰਿਆਜ਼ ਹੋਸਟ ਰੋਹਿਤ ਸ਼ੈਟੀ ਨਾਲ ਹੀ ਬਹਿਸ ਪਏ ਅਤੇ ਨਿਸ਼ਕਾਸਿਤ ਕਰ ਦਿੱਤੇ ਗਏ। ਇਸ ਸਭ ਦੇ ਵਿਚਾਲੇ ਹੁਣ ਅਸੀਮ ਦੇ ਭਰਾ ਉਮਰ ਰਿਆਜ਼ ਆਪਣੇ ਭਰਾ ਦਾ ਬਚਾਅ ਕਰਦੇ ਨਜ਼ਰ ਆਏ। ਉਹਨਾਂ ਕਿਹਾ, ਕਿਸੇ ਨੂੰ ਇਸ ਪੱਧਰ ਤੱਕ ਨੀਵਾਂ ਨਾ ਕਰੋ ਕਿ ਉਹਨਾਂ ਦੇ ਸਭ ਤੋਂ ਭੈੜੇ ਡੀਮਨਸ ਬਾਹਰ ਆ ਜਾਣ। ਟਵੈਲਥ ਫੇਲ ਅਭਿਨੇਤਾ ਵਿਕਰਾਂਤ ਮੈਸੀ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਰੋਡੀਜ਼ ਦੀ ਮੇਜ਼ਬਾਨੀ ਕਰਨ ਵਾਲੇ ਰਘੂ ਰਾਮ ਨਾਲ ਝਗੜਾ ਕਰਦੇ ਦਿਖਾਈ ਦੇ ਰਹੇ ਹਨ। ਦੋਨਾਂ ਦੀ ਇਹ ਵੀਡੀਓ ਦੇਖ ਕੇ ਲੋਕ ਹੈਰਾਨ ਹਨ ਅਤੇ ਦੋਨਾਂ ਦੀ ਲੜਾਈ ਦਾ ਕਾਰਨ ਜਾਣਨਾ ਚਾਹੁੰਦੇ ਹਨ। ਕੇਰਲ ਦੇ ਅਵਿਰਭਵ ਐਸ ਅਤੇ ਝਾਰਖੰਡ ਦੇ ਅਥਰਵ ਬਖਸ਼ੀ ਸੁਪਰਸਟਾਰ ਸਿੰਗਰ ਥ੍ਰੀ ਦੇ ਚੈਂਪੀਅਨ ਬਣ ਕੇ ਉੱਭਰੇ। ਇੱਕ ਇੰਟਰਵਿਊ ਦੌਰਾਨ ਅਵਿਰਭਵ ਨੇ ਕਿਹਾ ਕਿ ਉਹ ਸ਼ਾਹਰੁਖ ਖਾਨ ਤੇ ਸਲਮਾਨ ਖਾਨ ਲਈ ਪਲੇਬੈਕ ਸਿੰਗਿੰਗ ਕਰਨਾ ਚਾਹੁੰਦੇ ਹਨ।
ਨਿਰਦੇਸ਼ਕ ਸੁਕੁਮਾਰ ਅਤੇ ਅਭਿਨੇਤਾ ਅੱਲੂ ਅਰਜੁਨ ਵਿਚਕਾਰ ਝਗੜੇ ਦੀਆਂ ਹਫ਼ਤਿਆਂ ਦੀਆਂ ਅਫਵਾਹਾਂ ਤੋਂ ਬਾਅਦ ਪੁਸ਼ਪਾ ਟੂ the rule the team ਆਖਰਕਾਰ ਮੰਜ਼ਿਲ ਤੇ ਵਾਪਸ ਆ ਗਈ ਹੈ। ਪੁਸ਼ਪਾ ਦੇ ਅਧਿਕਾਰਿਤ ਐਕਸ ਪੇਜ ਨੇ ਐਲਾਨ ਕੀਤਾ ਕਿ ਫਿਲਮ ਦਾ ਕਲਾਈਮੈਕਸ ਸੋਮਵਾਰ ਨੂੰ ਸ਼ੂਟ ਕੀਤਾ। ਸੁਭਾਸ਼ ਘਾਈ ਨੇ ਅਰਬਾਜ਼ ਖਾਨ ਨਾਲ ਇੱਕ ਨਵੇਂ ਇੰਟਰਵਿਊ ਵਿੱਚ ਸ਼ਾਹਰੁਖ ਖਾਨ, ਅਨਿਲ ਕਪੂਰ, ਜੈਕੀ ਸ਼ਰੋਫ ਅਤੇ ਸ਼ਤਰੂਘਨ ਸਿਨਹਾ ਨਾਲ ਕੰਮ ਕਰਨ ਨੂੰ ਯਾਦ ਕੀਤਾ। ਇੰਟਰਵਿਊ ਦੌਰਾਨ ਅਰਬਾਜ਼ ਵੱਲੋਂ ਬੈਡ ਐਕਟਰ ਦਾ ਪੁੱਛਦੇ ਹੋਏ ਸੁਭਾਸ਼ ਘਾਈ ਨੇ ਅਭਿਨੇਤਾ ਜੈਕੀ ਸ਼ਰੋਫ ਨੂੰ ਬੈਡ ਐਕਟਰ ਆਖਿਆ ਤੇ ਸ਼ਤਰੂਘਨ ਸਿਨਹਾ ਤੇ ਵੀ ਵਿਅੰਗ ਕਰਦੇ ਨਜ਼ਰ ਆਏ। ਕੀਤਾ ਜਾਏਗਾ। ਅਭਿਨੇਤਾ ਅਦੀਵੀ ਸੇਸ਼ ਦੀ ਦੋ ਹਜ਼ਾਰ ਅਠਾਰਾਂ ਦੀ ਤੇਲਗੂ ਹਿੱਟ ਫਿਲਮ ਗੁਡਾਚਾਰੀ ਨੇ ਉਸ ਨੂੰ ਪ੍ਰਸਿੱਧੀ ਤੱਕ ਪਹੁੰਚਾ ਦਿੱਤਾ, ਤਾਂ ਇਸ ਦੀ ਬਹੁਤ ਜ਼ਿਆਦਾ ਉਮੀਦ ਕੀਤੀ ਜਾਣ ਵਾਲੀ ਸੀਕੁਅਲ ਜੀ ਟੂ, ਜਿਸ ਵਿੱਚ ਇਮਰਾਨ ਹਾਸ਼ਮੀ ਵੀ ਹਨ, ਉਸ ਦੇ ਲਈ ਉਤਸ਼ਾਹ ਵੱਧਦਾ ਹੀ ਜਾਂਦਾ ਹੈ। ਹਾਲ ਹੀ ਦੀ ਖਬਰਾਂ ਅਨੁਸਾਰ ਇਮਰਾਨ ਹਾਸ਼ਮੀ ਫਿਲਮ ਦਾ ਇੱਕ ਐਕਸ਼ਨ ਸੀਕੁਐਂਸ ਯੂਰਪ 'ਚ ਸ਼ੂਟ ਕਰਦੇ ਨਜ਼ਰ ਆਉਣਗੇ। ਸੋਨਮ ਕਪੂਰ ਇੱਕ ਵਾਰ ਫਿਰ ਪਹਿਲੀ ਭਾਰਤੀ ਸੈਲੀਬ੍ਰਿਟੀ ਹੈ ਜਿਸ ਨੇ ਕਿਸੇ ਸਿਆਸੀ ਮਾਮਲੇ ਤੇ ਸਟੈਂਡ ਲਿਆ ਹੈ। ਸੋਮਵਾਰ ਨੂੰ ਇੰਸਟਾਗ੍ਰਾਮ ਤੇ ਬੰਗਲਾਦੇਸ਼ ਵਿੱਚ ਅਸ਼ਾਂਤੀ ਬਾਰੇ ਇੱਕ ਪੋਸਟ ਸਾਂਝੀ ਕਰਦਿਆਂ ਉਹਨਾਂ ਲਿਖਿਆ, "This is horrible."
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।